ਸ਼ਾਦਾ ਜੀ ਜਿੰਦਾ ਸ਼ੇਰ ਬੱਕਰੀਆਂ ਚਾਰੇ ਘਰ ਫੁੱਟੇ ਨਿਸ਼ਾਦਾ ਜੀ ਜਿੰਦਾ ਸ਼ੇਰ ਬੱਕਰੀਆਂ ਚਾਰੇ ਘਰ ਫੁੱਟੇ ਨਿਸ਼ਾਦਾ ਜੀ ਜਿੰਦਾ ਸ਼ੇਰ ਬੱਕਰੀਆਂ ਚਾਰੇ ਘਰ ਫੁੱਟੇ ਨਿਸ਼ਾਦਾ ਜੀ ਜਿੰਦਾ ਸ਼ੇਰ ਬੱਕਰੀਆਂ ਚਾਰੇ ਬਿਨੁ ਜਾਗਾਈ ਜੇ ਰੇ ਬੰਦੀਆਂ ਚਾਰੇ ਓ ਬਾਬੇ ਗੁੰਡਿ ਸ਼ਾਦਾਦਾਰ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਗਏ ਕੀਰਤ ਪਰ ਸਾਹਿਬ ਦੀ ਧਰਦੀ ਐਨਾ ਸੋਹਣਾ ਇਲਾਕਾ ਐਨੀ ਸੋਹਣੀ ਜਗ੍ਹਾ ਮਾਰੇ ਭਾਈ ਮਰਦਾਨੇ ਨੂੰ ਕਹਿੰਦੇ ਮਰਦਾਨਿਆ ਕੋਈ ਸੋਹਣਾ ਇਲਾਕਾ ਵੇਖ ਬਹਿ ਕੇ ਰੱਬ ਦੀ ਕੀਰਤੀ ਕਰ ਲਈਏ ਸਤਿਵੰਤ ਜੀ ਮਹਾਰਾਜ ਇੱਕ ਢਿੱਲੇ ਤੇ ਬਹਿ ਗਏ ਮਹਾਰਾਜ ਗੁਰੂ ਨਾਨਕ ਸਾਹਿਬ ਢਿੱਲੇ ਤੇ ਬੈਠੇ ਮਾਰੇ ਕੀ ਹੁਕਮ ਹੈ ਭਾਈ ਮਰਦਾਨੇ ਨੂੰ ਆਖਣ ਲੱਗੇ ਕਹਿੰਦੇ ਰਵਾਬ ਛੇੜ ਬਾਣੀ ਆਈ ਤਾਰ ਛੇੜ ਭਾਈ ਮਰਦਾਨਾ ਜਦੋਂ ਰਵਾਬ ਛੇੜਦਾ ਤਾਰ ਛੇੜਦਾ ਜਿਹੜੀ ਥਾਂ ਤੇ ਮਹਾਰਾਜ ਬੈਠੇ ਨੇ ਉਹ ਟਿੱਲਾ ਸੀ ਬੁੱਢਣ ਸਾਹਿਬ ਕੀ ਦਾ ਬੜੀ ਵੱਡੀ ਉਮਰ ਸੀ ਬਾਬਾ ਬੁੱਢਣ ਸਾਹਿਬ ਜਦੋਂ ਭਾਈ ਮਰਦਾਨਾ ਰਵਾਬ ਵਜਾਉਣ ਲੱਗਿਆ ਤੋੜਿਆ ਆ ਆਪਣੇ ਟਿੱਲੇ ਤੋਂ ਮਹਾਰਾਜ ਵੱਲ ਆਕੇ ਕਹਿੰਦਾ ਹੈ ਕਹਿੰਦਾ ਕੌਣ ਹੋ ਵੀ ਤੁਸੀਂ ਭਾਈ ਮਰਦਾਨਾ ਰਬਾਬ ਛੱਡ ਕੇ ਉੱਥੇ ਕਹਿੰਦਾ ਮੈਂ ਇਹ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਰੱਬ ਆਪ ਧਰਤੀ ਤੇ ਆਏ ਗੁਰੂ ਨਾਨਕ ਸਾਹਿਬ ਮਹਾਰਾਜ ਜਗਤ ਜਲੰਦੇ ਨੂੰ ਤਾਰਦੇ ਹੋਏ ਤੇਰੇ ਇੱਥੇ ਦਿੱਲੀ ਤੇ ਪਹੁੰਚੇ ਨੇ ਮੈਂ ਮੈਂ ਮੇਰੇ ਗੁਰੂ ਨਾਨਕ ਦਾ ਮਰਦਾਨਾ ਰਬਾਬੀਆਂ ਮਾਰੇ ਦਾ ਆਖਣ ਲੱਗਾ ਉਹ ਕਹਿੰਦਾ ਤੁਹਾਡਾ ਇੱਥੇ ਕੀ ਕੰਮ ਬਈ ਤੁਸੀਂ ਇੱਥੇ ਕੀ ਕਰਦੇ ਹੋ ਇਹ ਮੇਰਾ ਡੇਰਾ ਹੈ ਮੇਰਾ ਢਿੱਲਾ ਹੈ ਵੇਖਣ ਨੂੰ ਤੁਸੀਂ ਫਕੀਰ ਲੱਗਦੇ ਹੋ ਇੱਥੇ ਆ ਕੇ ਬਹਿ ਕੇ ਰਵਾਵ ਵਜਾਉਣ ਲੱਗੇ ਉਹ ਗੱਲ ਸੁਣੋ ਕਿਸੇ ਤੋਂ ਪੁੱਛਿਆ ਹੈ ਤੁਸੀਂ ਮਾਰੇ ਕਹਿੰਦੇ ਰੱਬ ਦਾ ਨਾਮ ਜਪਣ ਲੱਗੇ ਵੀ ਪੁੱਛਣਾ ਪੈਂਦਾ ਕਹਿੰਦਾ ਨਾ ਨਾ ਇੱਥੇ ਮੇਰੀ ਪੂਜਾ ਹੁੰਦੀ ਲੋਕੀ ਮੈਨੂੰ ਮੰਨਦੇ ਨੇ ਤੁਹਾਡਾ ਕੀ ਪਤਾ ਪੱਕਾ ਹੀ ਕਬਜਾ ਕਰ ਲਵੇਂ ਜਾਓ ਹੀ ਨਾ ਮੁੜ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ ਕਹਿੰਦੇ ਬੁੱਢਣ ਸਾਹਿਬ ਫਕੀਰਾ ਕੁਛ ਘੜੀਆਂ ਸੀ ਇੱਥੇ ਬਹਿਣਾ ਹੈ ਆ ਟਿਕਾ ਕਰਕੇ ਮੁੜ ਕੇ ਗਾਂ ਲੰਘ ਜਾਗੇ ਤੇਰੀ ਜਗਾ ਨਾਲ ਤੇਰੇ ਟਿੱਲੇ ਨਾਲ ਸਾਨੂੰ ਕੋਈ ਮਤਲਬ ਨਹੀਂ ਕਹਿੰਦਾ ਨਾ ਨਾ ਇੱਥੇ ਨਹੀਂ ਬਹਿਣਾ ਇੱਥੇ ਮੈਂ ਬੈਠਾ ਇੱਥੋਂ ਚਲੇ ਜਾਓ ਨਵਾਬ ਵੀ ਕਿਤੇ ਗਾਂ ਜਾ ਕੇ ਵਜਾਉ ਇੱਥੇ ਨਹੀਂ ਵਜਨੇ ਭਾਈ ਮਰਦਾਨਾ ਕਹਿੰਦਾ ਮਹਾਰਾਜ ਜੀ ਕੀ ਕਰੀਏ ਹੁਣ ਗੁਰਨਾਰਕ ਸਾਹਿਬ ਮਹਾਰਾਜ ਆਖਣ ਲੱਗੇ ਮਰਦਾਨਿਆਂ ਡਰਨਾ ਤੁਰਬਾਬ ਵਜਾ ਜਦੋਂ ਰਬਾਬ ਵਜਾਉਂਦਾ ਬੁੱਢਣ ਸਾਹਿਬ ਫਕੀਰ ਫੇਰ ਕਹਿੰਦਾ ਕਿ ਨਾ ਬਾਬਾ ਸਮਝ ਨਹੀਂ ਆਈ ਇੱਥੇ ਨਹੀਂ ਵਜਣੀ ਰਬਾਬ ਗਾਂ ਜਲੇ ਜੋ ਇਥੋਂ ਉਹ ਕਹਿੰਦੇ ਨਾ ਦੋ ਘੜੀਆਂ ਸੀ ਇੱਥੇ ਆਰਾਮ ਕਰਨੇ ਗਾਂ ਲੰਘ ਜਾਗੇ ਕਿਹਦਾ ਨਾ ਜੀ ਮੈਂ ਤਾਂ ਨਹੀਂ ਬਹਿਣ ਦਿੰਦਾ ਅਖੀਰ ਵਿੱਚ ਬੁੱਢਣ ਸਾਹਿਬ ਫਕੀਰ ਕਹਿੰਦਾ ਕਹਿੰਦਾ ਬਾਬਾ ਜੇ ਭਲੀ ਚਾਹੁੰਨੇ ਹੋ ਤੇ ਚਲੇ ਜਾਓ ਇਹ ਬੋਲਦਾ ਜੇ ਭੜਾ ਚਾਹੁੰਨੇ ਹੋ ਨਾ ਆਪਣਾ ਚਲੇ ਜਾਓ ਮਾਰੇ ਕਹਿੰਦੇ ਜੇ ਨਾ ਜਾਈਏ ਫੇਰ ਕਹਿੰਦੇ ਜੇ ਨਾ ਗਏ ਨਾ ਫਿਰ ਚੇਤੇ ਰੱਖਿਓ ਮੇਰਾ ਸ਼ੇਰ ਬکریاں ਚਾਰਨ ਗਿਆ ਇਹ ਕਹਿੰਦਾ ਮੇਰਾ ਸ਼ੇਰ ਬکریاں ਚਾਰਨ ਗਿਆ ਆਉਣ ਆਲਾ ਪੁੱਛਣਾ ਨਹੀਂ ਉਹਨੇ ਤੁਹਾਨੂੰ ਆਉਂਦਿਆਂ ਨੂੰ ਹੀ ਖਾ ਜੂ ਕਹਿੰਦੇ ਅੱਛਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ ਕਹਿੰਦੇ ਫਕੀਰਾ ਇੱਕ ਦੋ ਵਾਰੀ ਹੋਰ ਕਹਿੰਦਾ ਹੋ ਸਕਦਾ ਸੀ ਚਲੇ ਜਾਂਦੇ ਮਨ ਬਣ ਜਾਂਦਾ ਵੀ ਗਾਂ ਲੰਘ ਜਾਂਦੇ ਪਰ ਜੇ ਤੂੰ ਕਹਿੰਦੇ ਵੀ ਸ਼ੇਰ ਆਏਗਾ ਆਏਗਾ ਸ਼ੇਰ ਦਾ ਡਰਪਾ ਦਿੰਦਾ ਮਹਾਰਾਜ ਕਹਿੰਦੇ ਆ ਬੈਠੇ ਆ ਆ ਜਾਣ ਦੇ ਤੇਰੇ ਸ਼ੇਰ ਨੂੰ ਅਸੀਂ ਨਹੀਂ ਜਾਂਦੇ ਤੇਰਾ ਸ਼ੇਰ ਵੇਖ ਕੇ ਜਾਵਾਂ ਬਾਬਾ ਮੈਂ ਝੂਠ ਨਹੀਂ ਬੋਲਦਾ ਮਾਰੇ ਕਹਿੰਦੇ ਗੱਲ ਹੀ ਕੋਈ ਬੈਠੇ ਆ ਇੱਥੇ ਬੋਲ ਕੇ ਚਲੇ ਆ ਗਿਆ ਭਾਈ ਮਰਦਾਨਾ ਕਹਿੰਦਾ ਹੈ ਹੱਥ ਜੋੜ ਕੇ ਗੁਰੂ ਨਾਨਕ ਸਾਹਿਬ ਮਾਰੇ ਨੂੰ ਕਹਿੰਦਾ ਮਹਾਰਾਜ ਰਵਾ ਵੀ ਵਜਾਉਣੀ ਐ ਕਿਤੇ ਅੱਗੇ ਜਾ ਕੇ ਵਜਾ ਲਾਂਗੇ ਬਗਾਨੇ ਦੇਸ਼ ਚ ਤੁਰੇ ਫਿਰਦੇ ਆ ਜੇ ਸ਼ੇਰ ਖਾ ਗਿਆ ਸਾਨੂੰ ਤਾਂ ਕਿਸੇ ਨੇ ਰੋਣਾ ਕਰ ਲੋਣਾ ਵੀ ਨਹੀਂ ਇੱਥੇ ਮਰਦਾਨਿਆ ਫਿਕਰ ਨਾ ਸਾਥ ਸੰਗਤ ਜੀ ਭਾਈ ਮਰਦਾਨਾ ਰਵਾਬ ਰੱਖ ਕੇ ਮਹਾਰਾਜ ਨੂੰ ਇੱਕ ਬੇਨਤੀ ਕਰਦਾ ਕਹਿੰਦਾ ਮਹਾਰਾਜ ਮੈਨੂੰ ਆਏ ਦੱਸੋ ਇਹ ਕਹਿੰਦਾ ਵੀ ਸ਼ੇਰ ਆਏਗਾ ਖਾ ਜਾਏਗਾ ਉਹ ਸਤਿਗੁਰੂ ਸ਼ੇਰ ਬੱਕਰੀਆਂ ਚਾਰਦਾ ਥੋੜਾ ਹੈ ਸ਼ੇਰ ਤਾਂ ਬੱਕਰੀਆਂ ਨੂੰ ਖਾਂਦਾ ਮਾਸਾਹਾਰੀ ਜਾਨਵਰ ਉਹ ਤਾਂ ਬੱਕਰੀਆਂ ਨੂੰ ਖਾਂਦਾ ਚਾਰਦਾ ਥੋੜੀ ਸਾਨੂੰ ਡਰਾ ਕੇ ਤਾਂ ਨਹੀਂ ਚਲਾ ਗਿਆ ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ ਕਹਿੰਦੇ ਮਰਦਾਨਿਆ ਇਹ ਜਿਹੜਾ ਫਕੀਰ ਹੈ ਨਾ ਬੁੱਢਣ ਛਾ ਇਹ ਮਾੜਾ ਮੋਟਾ ਫਕੀਰ ਨਹੀਂ ਆਏ ਨਾ ਸਮਝੀ ਵੀ ਹੁੰਦੀ ਤੁਰਿਆ ਫਿਰਦਾ ਹੈ ਇਸ ਫਕੀਰ ਨੇ ਐਡੀਆਂ ਰਿੱਧੀਆਂ ਸਿੱਧੀਆਂ ਹੱਥ ਵਿੱਚ ਕੀਤੀਆਂ ਨੇ ਮੈਨੂੰ ਵੀ ਪਤਾ ਹੈ ਸ਼ੇਰ ਬੱਕਰੀਆਂ ਚਾਰਦਾ ਨਹੀਂ ਖਾਂਦਾ ਪਰ ਇਹਦਾ ਸ਼ੇਰ ਬੱਕਰੀਆਂ ਚਾਰਦਾ ਆਖੋ ਸਤਨਾਮ ਓਹ ਆਖੋ ਸਤਨਾਮ ਇਹਦਾ ਸ਼ੇਰ ਬੱਕਰੀਆਂ ਚਾਰਦਾ ਕਮਾਲ ਪੜਿਓ ਪ੍ਰੇਮ ਨਾਲ ਸਾਰੇ ਮਹਾਰਾਜ ਸੱਚੀ ਗੱਲ ਇੱਕੋ ਇੱਕ ਫਕੀਰ ਹੋਇਆ ਹੈ ਬਾਬਾ ਬੁੱਢਣ ਸਾਹਿਬ ਜਿੰਨੀਆਂ ਸ਼ੇਰਾਂ ਨੇ ਬکریاں ਚਾਰੀ ਉਹ ਤਾਰੇ ਬੁੱਢਣ ਸਾਹਿਬਾ ਜੀ ਜਿੰਦਾ ਸ਼ੇਰ ਬੱਕਰੀਆਂ ਚਾਰੇ ਮਾਰੇ ਫੁੱਟੇ ਨਿਸ਼ਾਦੀ ਜਿੰਦਾ ਸ਼ੇਰ ਬੱਕਰੀਆਂ ਚਾਰੇ ਮਾਰੇ ਫੁੱਟੇ ਨਿਸ਼ਾਦੀ ਜਿੰਦਾ ਸ਼ੇਰ ਬੱਕਰੀਆਂ ਚਾਰੇ ਜਦ ਰਵਾਬ ਵਜਉਂਦਾ ਤੇ ਬਿਰਤੀ ਲੱਗੀ ਮਹਾਰਾਜ ਜੀ ਕਹਿੰਦੇ ਥੋੜਾ ਸਮਾਂ ਲੰਘਿਆ ਕੀ ਵੇਖਦਾ ਹੈ ਬੱਕਰੀਆਂ ਤੁਰੀਆਂ ਹੁੰਦੀਆਂ ਰਵਾਬ ਵਜਉਂਦਾ ਬੱਕਰੀਆਂ ਤੁਰੀਆਂ ਹੁੰਦੀਆਂ ਜਦੋਂ ਆਏ ਤੁਰੀਆਂ ਆਈਆਂ ਇੱਕਦਮ ਨਿਗਾ ਗਈ ਭਾਈ ਮਰਦਾਨੇ ਦੀ ਕਹਿੰਦਾ ਮਹਾਰਾਜ ਗੋਡਨ ਸ਼ਾਹ ਸੱਚ ਬੋਲਦਾ ਸੀ ਮੈਨੂੰ ਤਾਂ ਝੂਠ ਲੱਗਦਾ ਸੀ ਆਹ ਵੇਖੋ ਬੱਕਰੀਆਂ ਤੁਰੀਆਂ ਹੁੰਦੀਆਂ ਕਹਿੰਦਾ ਮਹਾਰਾਜ ਜੇ ਬੱਕਰੀਆਂ ਆਈਆਂ ਪਿੱਛੋਂ ਸ਼ੇਰ ਵੀ ਆਏਗਾ ਕਹਿੰਦੇ ਆਏਗਾ ਮਹਾਰਾਜ ਅਜੇ ਵੀ ਵੇਲਾ ਹੈ ਵੇਲੇ ਦੀ ਸਵਾਲ ਕਰਦਾ ਕੋਈ ਗੱਲ ਨਹੀਂ ਬੱਕਰੀਆਂ ਲੰਗੀਆਂ ਸ਼ੇਰ ਆ ਗਿਆ ਇੱਕਦਮ ਰਵਾਬ ਛੱਡ ਕੇ ਮਹਾਰਾਜ ਦੇ ਪਿੱਛੇ ਲੁਕ ਗਿਆ ਭਾਈ ਮਰਦਾਨਾ ਕਹਿੰਦਾ ਮਹਾਰਾਜ ਜੀ ਅੱਜ ਨਹੀਂ ਬਚਦੇ ਆਪਾਂ ਆਪਾਂ ਤਾਂ ਨਹੀਂ ਬਚਦੇ ਕੀ ਹੋਇਆ ਓਹ ਵੇਖੋ ਸਾਹਮਣੇ ਸੱਚੇ ਪਾਤਸ਼ਾਹ ਸ਼ੇਰ ਤੁਰਿਆ ਆਉਂਦਾ ਹੈ ਮਹਾਰਾਜ ਆ ਵੀ ਆਪਣੇ ਆਲ ਰਿਹਾ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਰਬਾਬ ਚੁੱਕ ਤੇ ਵਜਾ ਮਹਾਰਾਜ ਇਹਦਾ ਕੀ ਪਤਾ ਝਪਟਣਾ ਮਾਰ ਦੇ ਜਦੋਂ ਆਏ ਤੁਰਿਆ ਆਉਂਦਾ ਨਾ ਬੁੱਢਣ ਸਾਹਿਬ ਫਕੀਰ ਆਪਣੇ ਟਿੱਲੇ ਤੇ ਖੜ ਕੇ ਬੋਲਦਾ ਕਹਿੰਦਾ ਬਾਬਾ ਅਜੇ ਵੀ ਵੇਲਾ ਹੈ ਮੇਰਾ ਸ਼ੇਰ ਮੇਰੇ ਵਸ ਵਿੱਚ ਅਜੇ ਵੀ ਰੋਕ ਦਿੰਦਾ ਵੇਖ ਲਓ ਮਹਾਰੇ ਕਹਿੰਦੇ ਪਰਵਾਹੀ ਕੋਈ ਨਹੀਂ ਆ ਜਾਣ ਦੇ ਸਾਤ ਸੰਗਤ ਜੀ ਭਾਈ ਮਰਦਾਨਾ ਕਹਿੰਦਾ ਮਹਾਰਾਜ ਅੱਜ ਤੇ ਨਹੀਂ ਬਚਦੇ ਸ਼ੇਰ ਆਏਗਾ ਝਵਟਾਂ ਮਾਰਨੀਆਂ ਖਾ ਜਾਏਗਾ ਸਾਨੂੰ ਥੋੜਾ ਰੋਣਾ ਕਰਲਾਉਣਾ ਉਹ ਮਹਾਰਾਜ ਰੈਣਦੰਨਿਆਰ ਬਾਪ ਜਾਨੂ ਮਹਾਰਾਜ ਜੀ ਮੈਨੂੰ ਡਰ ਲੱਗਦਾ ਹੈ ਧੰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮਰਦਾਨਿਆਂ ਸ਼ੇਰ ਨੂੰ ਨੇੜੇ ਆਉਣ ਦੇ ਵੇਖ ਤਾਸੀ ਬਣਦਾ ਕੀ ਮਹਾਰਾਜ දර්ලගතයි සතුකපුරුපුුර නානක්ෂාවකයින්දෙනෙ ව මරිතන්නේ තුරංග ගරිතර්සය ਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ ਆਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ ਅੱਗੇ ਵਧ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ ਆਪੇ ਮਰ ਜਾਂਦੇ ਸਾਧੂਆਂ ਨੂੰ ਮਾਰਦੇ ਵੇਖ ਮਰ ਜਾਂਦੇ ਰੰਗ ਕਰਦਾ Yeah! ਪਟਾਂ ਕੀ ਮਾਰਨੀਆਂ ਸੀ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਾਹਮਣੇ ਗਿਆ ਸਰਸੰਗਤ ਜੀ ਸ਼ੇਰ ਨੇ ਗੁਰੂ ਨਾਨਕ ਸਾਹਿਬ ਦੇ ਚਰਣਾ ਤੇ ਸਿਰ ਰੱਖਤਾ ਆਖੋ ਸਤਨਾਮ ਗੁਰੂ ਨਿਹਾਲ ਚਰਣਾ ਤੇ ਸਿਰ ਰੱਖਤਾ ਮੱਥਾ ਟੇਕ ਕੇ ਆਏ ਬਹਿ ਗਿਆ ਕੇ ਉੱਡਣ ਸ਼ਾ ਫਕੀਰ ਹੈਰਾਨ ਕਹਿੰਦਾ ਆ ਬੁੱਢਣ ਸ਼ਾ ਫਕੀਰ ਬੋਲਦਾ ਹੈ ਕਹਿੰਦਾ ਸ਼ੇਰ ਨੇ ਤਾਂ ਕਦੇ ਮੈਨੂੰ ਮੱਥਾ ਨਹੀਂ ਟੇਕਿਆ ਇਹ ਕੋਈ ਤਗੜਾ ਫਕੀਰ ਲੱਗਦਾ ਹੈ ਜਿੰਦੇ ਚਰਣਾ ਚ ਸ਼ੇਰ ਵੀ ਸਿੱਝਦੇ ਕਰਦਾ ਹੈ ਫੇਰ ਆਇਆ ਸੀ ਬਾਬਾ ਬੁੱਢਣ ਸ਼ਾ ਦੁੱਧ ਲਿਆ ਦੁੱਧ ਲੈ ਕੇ ਬਾਬਾ ਬੁੱਢਣ ਸ਼ਾ ਆਇਆ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਣਾ ਚ ਜਦੋਂ ਆਏ ਕਟੋਰੇ ਚ ਦੁੱਧ ਪਾ ਕੇ ਲਿਆਇਆ ਤੇ ਮਹਾਰਾਜ ਦੇ ਅੱਗੇ ਖੜ ਕੇ ਕਹਿੰਦਾ ਹੈ ਕਿਨਾਂ ਸੱਚੇ ਪਾਤਸ਼ਾਹ ਮੇਰੇ ਤੋਂ ਭੁੱਲ ਹੋ ਗਈ ਤੁਹਾਨੂੰ ਪਛਾਣਿਆ ਨਹੀਂ ਗਿਆ ਭੁੱਲ ਹੋ ਗਈ ਮਹਾਰਾਜ ਆਖਣ ਲੱਗੇ ਦੱਸ ਬਈ ਕਿਨਾਂ ਮਹਾਰਾਜ ਮੈਂ ਤੁਹਾਨੂੰ ਐਵੇਂ ਸਮਝੀ ਗਿਆ ਉਹ ਮਹਾਰਾਜ ਲੈ ਕਿਰਪਾ ਕਰ ਦਿਓ ਤੁਹਾਡੇ ਛਕਣ ਵਾਸਤੇ ਦੁੱਧ ਲਿਆਇਆ ਨਾਲੇ ਭਾਈ ਮਰਦਾਨੇ ਨੂੰ ਛਕਾਓ ਤੇ ਨਾਲੇ ਆਪ ਛਕੋ ਦੁੱਧ ਛਕੋ ਪੁਰ ਨਾਨਕ ਸਾਹਿਬ ਮਹਾਰਾਜ ਫੇਰਾਖਣ ਲੱਗੇ ਕਹਿੰਦੇ ਬੁੱਢਣ ਸਾਹਿਬ ਫਕੀਰਾ ਦੁੱਧ ਤਾਂ ਤੇਰੇ ਕੋਲ ਪਹਿਲਾਂ ਵੀ ਸੀ ਪਹਿਲਾਂ ਨਾ ਛਕਾਇਆ ਮਹਾਰਾਜ ਛਕੋ ਦੁੱਧ ਨੂੰ ਭੋਗ ਲਾਓ ਕਹਿੰਦੇ ਹੁਣ ਨਹੀਂ ਛਕਣਾ ਕਿਉਂ ਆਖਣ ਲੱਗੇ ਮਹਾਰਾਜ ਕਹਿੰਦੇ ਬੁੱਢਣ ਸਾਹਿਬ ਫਕੀਰਾ ਜੇ ਦੁੱਧ ਹੁੰਦਿਆਂ ਨੂੰ ਛਕਉਂਦਾ ਤੇਰਾ ਦੁੱਧ ਜ਼ਰੂਰ ਛਕਦੇ ਤੂੰ ਦੁੱਧ ਛਕਾਉਣ ਲੱਗਿਆਂ ਦੇਰੀ ਲਾਈ ਅਸੀਂ ਛਕਣ ਲੱਗੇ ਆਂ ਦੇਰ ਨਾਲ ਹੁਣ ਨਹੀਂ ਛਕਾ देर ਲਾਵਾਂਗੇ ਛਕਣ ਲੱਗੇ ਮਹਾਰਾਜ ਕਿੰਨੀ ਕੁ ਦੇਰ ਸੱਚੇ ਬਾਦਸ਼ਾਹ ਆਖਣ ਲੱਗੇ ਕਹਿੰਦੇ ਤੇਰਾ ਮਨ ਕਰਦਾ ਹੈ ਦਿਲ ਕਰਦਾ ਹੈ ਦੁੱਧ ਛਕਾਉਣ ਨੂੰ ਹਾਂ ਮਹਾਰਾਜ ਮਹਾਰਾਜ ਆਖਣ ਲੱਗੇ ਤੇਰਾ ਦੁੱਧ ਛਕਾਂਗਾ ਹੁਣ ਨਹੀਂ ਕਦੋਂ ਕਹਿੰਦੇ ਛੇਵੇਂ ਜਾਮੇ ਚ ਆ ਕੇ ਭੋਗ ਲਾਵਾਂਗੇ ਆਖੋ ਸਤਿਨਾਮ ਆਹੇ ਗੁਰੂ ਛੇਵੇਂ ਜਾਮੇ ਚ ਫੇਰ ਛਕਾਂਗੇ ਆ ਕੇ ਕਹਿੰਦਾ ਮਹਾਰਾਜ ਇਹ ਕਿਹੜਾ ਜਾਮਾ ਹੈ ਕਹਿੰਦੇ ਪਹਿਲਾ ਗੁਰੂ ਨਾਨਕ ਸਾਹਿਬ ਮਹਾਰਾਏ ਨੂੰ ਕਹਿੰਦਾ ਪਹਿਲਾ ਦੂਜਾ ਤੀਜਾ ਚੌਥਾ ਪੰਜਵਾਂ ਜਾਮਾ ਫੇਰ ਛੇਵਾਂ ਵਡਣ ਸਾਹਿਬ ਫਕੀਰ ਕਹਿੰਦਾ ਕਹਿੰਦਾ ਮਹਾਰਾਜ ਤੁਸੀਂ ਕਹਿੰਦੇ ਹੋ ਛੇਵੇਂ ਜਾਮੇ 'ਚ ਛਕਾਂਗੇ ਮੇਰਾ ਕੀ ਪਤਾ ਉਹਨੇ ਨੂੰ ਮੈਂ ਹੀ ਮਰ ਜਾ ਜਦੋਂ ਨੂੰ ਤੁਸੀਂ ਆਓਗੇ ਉਮਰ ਹੀ ਬਹੁਤ ਹੋ ਜਾਏਗੀ ਬੰਦੇ ਦਾ ਦੇ ਇੱਕ ਮਿੰਟ ਦਾ ਭਰੋਸਾ ਨਹੀਂ ਮੇਰਾ ਕੀ ਪਤਾ ਮੈਂ ਮਰ ਜਾ ਗੁਰੂ ਨਾਨਕ ਸਾਹਿਬ ਮਾਰੇ ਕਹਿੰਦੇ ਦੁੱਧ ਛਕਾਣਾ ਸਾਨੂੰ ਕਹਿੰਦੇ ਛਕਾਉਣਾ ਇੱਛਾ ਹੈ ਮਨ ਜੀ ਕਹਿੰਦੇ ਹਾਂ ਆਖਣ ਲੱਗੇ ਸਤਿਗੁਰੂ ਕਹਿੰਦੇ ਬੁੱਢਣ ਸਾ ਫਕੀਰ ਆ ਲੈ ਚੇਤੇ ਰੱਖੀ ਤੇਰੇ ਨਾਲ ਵਚਨ ਕੀਤਾ ਨਾ ਛੇਵੇਂ ਜਾਮੇ ਚ ਦੁੱਧ ਛਕਣ ਦਾ ਛੇਵੇਂ ਜਾਮੇ ਚ ਜਿੱਨਾ ਚਰ ਆ ਕੇ ਮੈਂ ਤੇਰਾ ਦੁੱਧ ਵੀ ਛਕ ਲੈਂਦਾ ਉਹਨਾਂ ਚਰ ਮੌਤ ਤੇਰੇ ਨੇੜੇ ਉਹ ਨਹੀਂ ਲੰਘ ਸਕਦੀ ਇਹ ਵਚਨ ਸੀ ਗੁਰੂ ਨਾਨਕ ਦਾ ਤੂੰ ਕਹਿੰਦਾ ਮੌਤ ਮੌਤ ਤੇਰੇ ਨੇੜੇ ਉਹ ਨਹੀਂ ਲੰਘ ਸਕਦੀ ਔਣੀ ਦਾ ਦੁੱਧ ਮਾਰੇ ਮੈਂ ਮਰਦਾ ਨਹੀਂ ਕਿੰਨੇ ਤੂੰ ਨਹੀਂ ਮਰਦਾ ਜਦੋਂ ਗੁਰੂ ਨਾਨਕ ਸਾਹਿਬ ਬਖਸ਼ਿਸ਼ ਦੇ ਘਰ ਚ ਆਉਂਦੇ ਨੇ ਨਾ ਐ ਮਹਾਰਾਜ ਮੇਰਾ ਕਰ ਮਾਰੇ ਮਰਦਾ ਦਾ ਨਹੀਂ ਉਹਨੇ ਨੂੰ ਮੈਂ ਬਜ਼ੁਰਗ ਹੋਇਆ ਹੂੰ ਬਜ਼ੁਰਗ ਮੇਰੀ ਉਮਰ ਹੋਏਗੀ ਜਦੋਂ ਤੁਸੀਂ ਆਉਣਾ ਉਹ ਮਹਾਰਾਜ ਆਏ ਦੱਸੋ ਮਰਦਾ ਤਾਂ ਮੈਂ ਨਹੀਂ ਦੁੱਧ ਕਿੱਥੋਂ ਮਿਲੇਗਾ ਆ ਜਿਹੜਾ ਦੁੱਧ ਲਿਆਉਂਦਾ ਏ ਇਹ ਖਰਾਬ ਹੋ ਜੂ ਉਹਨੇ ਨੂੰ ਤਾਂ ਗੁਰੂ ਨਾਨਕ ਸਾਹਿਬ ਆਖਣ ਲੱਗੇ ਪਹਿਲੀ ਗੱਲ ਤੂੰ ਮਰਦਾ ਨਹੀਂ ਤੇ ਦੂਜਾ ਬੰਦ ਵੀ ਯਾਦ ਰੱਖੀਂ ਕਹਿੰਦੇ ਬੁੱਢਣ ਸਾਹਿਬ ਫਕੀਰਾ ਆ ਜਿਹੜਾ ਦੁੱਧ ਲੈ ਕੇ ਆਇਆ ਧਰਤੀ 'ਚ ਟੋਇਆ ਪਟਕੇ ਦੁੱਧ ਦੱਬ ਦੇ ਜਿਵੇਂ ਦੱਬੇਗਾ ਛੇਵੇਂ ਜਾਵੇਂ ਚੋਵੇਂ ਕੱਢ ਲਈ ਤੇਰਾ ਦੁੱਧ ਵੀ ਖਰਾਬ ਨਹੀਂ ਹੁੰਦਾ ਇਹ ਗੁਰੂ ਨਾਨਕ ਸਾਹਿਬ ਤੇਰਾ ਦੁੱਧ ਵੀ ਖਰਾਬ ਨਹੀਂ ਹੁੰਦਾ ਕਹਿੰਦਾ ਮਹਾਰਾਜ ਦੁੱਧ ਖਰਾਬ ਨਹੀਂ ਹੁੰਦਾ ਕਹਿੰਨੇ ਨਾ ਹੱਥ ਜੋੜ ਕੇ ਖੜ ਗਿਆ ਸਤਗੁਰ ਗੁਰ ਨਾਨਕ ਪਿਆਰਾ ਆਏ ਬਖਸ਼ਿਸ਼ ਕਰਦੇ ਨੇ ਮਹਾਰਾਜ ਜਦੋਂ ਮਿਹਰ ਦੇ ਘਰ ਵਿੱਚ ਆਉਂਦੇ ਸਤਗੁਰ ਗੁਰ ਨਾਨਕ ਪਿਆਰਾ ਬਖਸ਼ਿਸ਼ ਵਰਤਾਈ ਜਾਂਦਾ ਸਤਗੁਰ ਗੁਰ ਨਾਨਕ ਪਿਆਰਾ ਬਖਸ਼ਿਸ਼ ਵਰਤਾਈ ਜਾਂਦਾ ਸਤਗੁਰ ਗੁਰ ਨਾਨਕ ਪਿਆਰਾ ਬਖਸ਼ਿਸ਼ ਵਰਤਾਈ ਆਜਾ ਗੁਰੂ ਨਾਨਕ ਦੇ ਪਿਆਰਾ ਰੱਬ ਜਿ ਪਰਤਾਈ ਜਗਾ ਸਤ ਗੁਰੂ ਗੁਰ ਨਾਨਕ ਦੇ ਪਿਆਰਾ ਰੱਬ ਜਿ ਬਰਤਾਈ ਜਾਵੇ ਸਤ ਗੁਰੂ ਗੁਰ ਨਾਨਕ ਦੇ ਪਿਆਰਾ ਅਕਸ਼ਿਮਰਤਾਈ ਜਾਵੇ ਸਤ ਗੁਰੂ ਸਮਾ ਗਏ ਦੂਜੇ ਪਾਸ਼ਾ ਦਾ ਸਮਾਂ ਆਇਆ ਤੀਜੇ ਪਾਸ਼ਾ ਦਾ ਸਮਾਂ ਆਇਆ ਛੇਵੇਂ ਪਾਸ਼ਾ ਦੀ ਵਾਰੀ ਜਦੋਂ ਆਈ ਕੱਲਾ ਬਚਨ ਨਹੀਂ ਕੀਤਾ ਦੁੱਧ ਕਢਾ ਕੇ ਛਕਿਆ ਮਹਾਰਾਜ ਨੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਉਹ ਫਕੀਰਾ ਇਨੇ ਜਾਮੇ ਹੋ ਗਏ ਡਿੱਗਦੇ ਨੂੰ ਲਿਆ ਦੁੱਧ ਛਕੀਏ ਛਕਿਆ ਮਹਾਰਾਜ ਨੇ ਦੁੱਧ ਤੇ ਸਾਥ ਸੰਗਤ ਜੀ ਮੰਗ ਗਈ ਮੰਗਦਾ ਹੈ ਬਾਬੇ ਬੁੱਢਾ ਜੀ ਨੂੰ ਪੁੱਛਦੇ ਨੇ ਤੈਨੂੰ ਦੁਨੀਆ ਦਾ ਰਾਜਾ ਬਣਾ ਦੇ ਇਨਾ ਲੰਮਾ ਸਮਾਡੀ ਤੈਨੂੰ ਦੁਨੀਆ ਦਾ ਰਾਜ ਤਖਤ ਬੋਲ ਕੇ ਕਹੀਦਾ ਹੈ ਕੱਢ ਮੂੰਹ ਤੋਂ ਬਾਬਾ ਬੁੱਢਣ ਸਾਹਿਬ ਉਹ ਕਹਿੰਦਾ ਤੂੰ ਕਰਤਾਰ ਆਇਆ ਤੂੰ ਭਗਵਾਨ ਆਇਆ ਜਦੋਂ ਤੇਰੀ ਆਰਾਧਨਾ ਕਰਦਾ ਉੱਤੇ ਬਿਰਤੀ ਜੋੜਦਾ ਉਥੇ ਵੀ ਤੂੰ ਹੀ ਹੈ ਇੱਥੇ ਵੀ ਤੂੰ ਹੀ ਹੈ ਉਹ ਮਹਾਰਾਜ ਆਪਣੇ ਚਰਨਾਂ 'ਚ ਮੈਨੂੰ ਨਿਵਾਸ ਦੇ ਦਿਓ